ਬਚਪਨ ਵਾਪਸ ਲਿਆ ਕੇ ਦੇਵਾਂ ਜੀ ਤੁਹਾਡਾ ਮੈਂ ਅੱਜ?
ਕਿਵੇਂ ਬਚਪਨ ਕਿਵੇਂ ਵਾਪਸ ਆ ਜੂ ਰਮਨ? ਜਿਹੜਾ ਸਮਾਂ ਲੰਘ ਗਿਆ ਉਹ ਥੋੜੀ ਵਾਪਸ ਆਇਆ ਕਦੇ।
ਹਾਂਜੀ, ਟਾਈਮ ਤਾਂ ਨਹੀਂ ਵਾਪਸ ਆਉਂਦਾ, ਪਰ ਜਿਹੜੀਆਂ ਪਿਛਲੀਆਂ ਯਾਦਾਂ ਨੇ ਜੋ ਸਾਨੂੰ ਬਹੁਤ ਵਧੀਆ ਲੱਗਦੀਆਂ ਸੀ, ਅੱਜ ਆਪਾਂ ਉਹ ਚੀਜ਼ ਬਣਾਉਣ ਲੱਗੇ ਹਾਂ ਜੋ ਅਸੀਂ ਬਚਪਨ ਵਿੱਚ ਬਹੁਤ ਜ਼ਿਆਦਾ ਖਾਂਦੇ ਸੀਗੇ। ਤੇ ਥੋੜੇ ਜਿਹੇ ਟਾਈਮ 'ਚ।
ਇਹੋ ਜਿਹਾ ਕੀ ਬਣਾਵੇਂਗੀ?
ਤੇ ਚਲੋ ਜੀ ਫਿਰ ਮੈਂ ਦੱਸਦੀ ਹਾਂ। ਆਹ ਆਪਾਂ ਲਿਆ ਜੀ ਪੈਨ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ 3-4 ਚਮਚ ਪਾਣੀ ਦੇ।
ਠੀਕ ਹੈ, ਪਾਣੀ।
ਹਾਂਜੀ, ਇਹ ਚੀਜ਼ਾਂ ਅਕਸਰ ਆਪਣੇ ਘਰ ਵਿੱਚ ਹੁੰਦੀਆਂ ਹੀ ਨੇ ਜੀ, ਬਸ ਇੱਕ ਦੋ ਚੀਜ਼ਾਂ ਆਪਾਂ ਲਿਆ ਸਕਦੇ ਹਾਂ।
ਹਾਂਜੀ,
2-3 ਚਮਚੇ ਆਪਾਂ ਪਾ ਲਏ ਜੀ ਪਾਣੀ ਦੇ। ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਖੰਡ।
ਠੀਕ ਹੈ ਜੀ।
ਇਹ ਆਪਾਂ 4 ਚਮਚ ਲਈ ਹੋਈ ਆ, ਵੱਧ ਘੱਟ ਆਪਾਂ ਪਾ ਸਕਦੇ ਜਿੰਨੀ ਕੁ ਆਪਾਂ ਚੀਜ਼ ਬਣਾਉਣੀ ਹੋਵੇ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਪਿਘਲਣ ਦੇਵਾਂਗੇ ਜੀ।
ਠੀਕ ਹੈ ਜੀ। ਖੰਡ ਦੀ ਚਾਸ਼ਨੀ ਬਣਾ ਲੈਣੀ ਹੈ।
ਚਾਸ਼ਨੀ ਨਹੀਂ ਬਣਾਉਣੀ ਜੀ, ਵੀ ਬਸ ਗਰਮੀ ਕਰਨੀ ਹੈ, ਵੀ ਚਾਸ਼ਨੀ ਨਾ ਬਣੇ, ਬਸ ਸਿਰਫ ਇਕੱਲੀ ਗਰਮੀ ਹੋਵੇ, ਵਿੱਚ ਪਿਘਲ ਜੇ, ਮਤਲਬ ਜਿਵੇਂ ਆਪਾਂ ਚਾਹ ਬਣਾਉਂਦੇ ਹੁੰਦੇ ਜੀ, ਵਿੱਚ ਹੀ ਪਿਘਲਾਉਣੀ ਹੈ ਇਹਦੇ।
ਠੀਕ ਹੈ ਜੀ। ਠੀਕ ਹੈ, ਪਿਘਲਾਉਣੀ ਹੈ ਵਿੱਚ ਮਤਲਬ।
ਹਾਂਜੀ, ਤੇ ਤੁਸੀਂ ਇਹ ਕਿਆ ਕਰੋਗੇ ਵੀ ਹਾਂ ਸੱਚਮੁੱਚ ਇਹ ਜਿਵੇਂ ਆਪਾਂ ਖਾਂਦੇ ਸੀ ਬਚਪਨ ਵਿੱਚ ਜੀ, ਨਾਰੀਅਲ ਦੀਆਂ ਟੌਫੀਆਂ, ਖੋਪੇ ਦੀ ਬਰਫੀ, ਖੋਪੇ ਦੀ ਬਰਫੀ ਕਹਿ ਦਿੰਦੇ ਸੀ ਜੀ ਇਹਨੂੰ।
ਹੂੰ। ਹਾਂਜੀ, ਖੋਪੇ ਵਾਲੀਆਂ ਟੌਫੀਆਂ। ਠੀਕ ਆ, ਉਹ ਮੈਨੂੰ ਬਹੁਤ ਪਸੰਦ ਸੀ ਰਮਨ ਯਾਰ, ਮੈਂ ਤਾਂ ਬਹੁਤ ਖਾਂਦਾ ਹੁੰਦਾ ਸੀਗਾ ਉਹ।
ਖੋਪੇ ਦੀ। ਹਾਂਜੀ, ਇੱਕ ਤਾਂ ਖੋਪੇ ਦੀ ਬਰਫੀ ਆਉਂਦੀ ਹੁੰਦੀ ਸੀ ਜੀ, ਇੱਕ ਆਉਂਦੀਆਂ ਸੀਗੀਆਂ ਟੌਫੀਆਂ, ਤੇ ਅੱਜ ਆਪਾਂ ਟੌਫੀਆਂ ਬਣਾਉਣ ਲੱਗੇ ਹਾਂ ਜੀ। ਤੇ ਤੁਸੀਂ ਕਹੋਗੇ ਵੀ ਹਾਂ ਵਾਕਈ ਆ, ਮਤਲਬ ਜਿਹੜੀਆਂ ਆਪਾਂ ਖਾਂਦੇ ਹੁੰਦੇ ਸੀ ਉਹੀ ਘਰ 'ਚ ਹੀ ਬਣੀਆਂ ਨੇ ਜੀ।
ਠੀਕ ਹੈ ਜੀ। ਫੇਰ ਤਾਂ ਰਮਨ ਮੈਨੂੰ ਤਾਂ ਹੁਣੀ ਯਾਦ ਆਉਣ ਲੱਗ ਗਿਆ ਯਾਰ, ਸੋਹਣ ਦੀ ਦੁਕਾਨ ਤੇ ਜਾਂਦੇ ਸੀਗੇ ਛੋਟੇ ਛੋਟੇ ਹੁੰਦੇ।
ਹਾਂਜੀ, ਉਹ ਟੇਸਟ ਤੇ ਉਹ ਮਤਲਬ, ਹਾਂਜੀ, ਮਤਲਬ ਉਹਦੀ ਸ਼ੇਪ, ਉਹਦਾ ਜਿਹੜਾ ਟੇਸਟ ਸੀ, ਉਹਦਾ ਜਿਹੜਾ ਕਲਰ ਸੀ, ਉਹ ਆਪਾਂ ਸੇਮ ਲਿਆਵਾਂਗੇ ਜੀ।
ਹੂੰ।
ਤੇ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖੋ, ਬਸ ਥੋੜੇ ਟਾਈਮ 'ਚ ਇਹ ਬਣ ਜਾਣੀ ਹੈ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਖੰਡ ਨੂੰ ਪਿਘਲਾ ਲਈਏ ਜੀ।
ਹੁਣ ਆਪਾਂ ਖੰਡ ਪਿਘਲਾ ਲਈਏ ਜੀ।
ਲਓ ਜੀ, ਜਿਹੜੀ ਖੰਡ ਆ ਉਹ ਚੰਗੀ ਤਰ੍ਹਾਂ ਘੁਲ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 2 ਚਮਚ ਵਾਂਗੂ ਦੇਸੀ ਘਿਓ।
ਠੀਕ ਹੈ ਜੀ, ਸਿੱਧਾ ਮਤਲਬ ਖੰਡ 'ਚ ਦੋ ਦੇਸੀ ਘਿਓ ਪਾ ਦੇਣਾ ਆਪਾਂ 2 ਚਮਚ।
ਹਾਂਜੀ, ਤੇ ਹੁਣ ਆਪਾਂ ਇਹਨੂੰ ਤਾਂ ਆਪਾਂ ਗਰਮ ਹੋਣ ਦੇਵਾਂਗੇ ਜੀ, ਮੈਂ ਲੋਅ ਤੇ ਕਰਤਾ।
ਠੀਕ ਹੈ ਜੀ।
ਤੇ ਇੱਧਰ ਆਪਾਂ ਲਿਆ ਹੋਇਆ ਜੀ ਨਾਰੀਅਲ ਦਾ ਬੁਰਾਦਾ, ਇਹ ਆਪਾਂ ਲਈਏ ਜੀ ਇੱਕ ਕੌਲੀ।
ਠੀਕ ਹੈ ਰਮਨ।
ਇਹਨੂੰ ਆਪਾਂ ਮਿਕਸੀ 'ਚ ਪਾ ਲਾਂਗੇ ਕਿਉਂਕਿ ਇਹ ਹੁਣ ਤਾਂ ਮੋਟਾ ਹੈਗਾ ਤੇ ਇਹ ਬਰੀਕ ਹੋ ਜਾਊਗਾ ਜੀ, ਕਿਉਂਕਿ ਜਿਹੜੀ ਮਤਲਬ ਬਰਫੀ ਦਾ ਟੌਫੀ ਦਾ ਟੇਸਟ ਆਵੇ ਵੀ ਜ਼ਿਆਦਾ ਨਾ ਪਤਾ ਲੱਗੇ ਵੀ ਨਾਰੀਅਲ ਦੀ ਹੈ।
ਹਾਂਜੀ। ਠੀਕ ਹੈ। ਹੂੰ।
ਤੇ ਵਿੱਚ ਹੀ ਆਪਾਂ ਅੱਧੀ ਕੌਲੀ ਪਾ ਲਾਂਗੇ ਜੀ ਮਿਲਕ ਪਾਊਡਰ ਦੀ,
ਠੀਕ ਹੈ ਜੀ। ਠੀਕ ਹੈ, ਬੁਰਾਦਾ ਤੇ ਮਿਲਕ ਪਾਊਡਰ ਪਾ ਲੈਣਾ, ਅੱਧੀ ਕੌਲੀ ਮਿਲਕ ਪਾਊਡਰ ਤੇ ਇੱਕ ਭਰੀ ਕੌਲੀ ਬੁਰਾਦੇ ਦੀ।
ਤੇ ਇੱਕ ਕੌਲੀ। ਹਾਂਜੀ, ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ।
ਠੀਕ ਹੈ ਜੀ।
ਤੇ ਲਓ ਜੀ, ਇਹਨੂੰ ਆਪਾਂ ਪੀਸ ਲਿਆ ਤੇ ਇਸ ਪ੍ਰਕਾਰ ਬਣ ਜਾਊਗਾ ਜੀ ਇਹ।
ਠੀਕ ਹੈ ਜੀ। ਠੀਕ ਹੈ, ਇਹਨੂੰ ਪੀਸ ਲੈਣਾ ਮਤਲਬ ਚੰਗੀ ਤਰ੍ਹਾਂ।
ਹਾਂਜੀ, ਉਹ ਤਾਂ ਇਹ ਮੋਟਾ ਹੁੰਦਾ, ਦੇਖ ਸਕਦੇ ਵੀ ਜਮਾ ਬਰੀਕ ਹੋ ਗਿਆ ਇਹ।
ਨਾਲੇ ਮਿਕਸ ਹੋ ਗਿਆ ਆਪਣਾ ਉਹ ਦੂਜਾ ਮਿਲਕ ਪਾਊਡਰ ਮਿਕਸ ਹੋ ਗਿਆ।
ਹਾਂਜੀ, ਮਿਕਸ ਹੋ ਗਿਆ ਜੀ। ਹਾਂਜੀ, ਤੇ ਇੱਧਰ ਆਪਣੀ ਖੰਡ ਵੀ ਚੰਗੀ ਤਰ੍ਹਾਂ ਘੁਲ ਗਈ ਤੇ ਆਪਾਂ ਗੈਸ ਨੂੰ ਬੰਦ ਕਰ ਦੇਣਾ ਜੀ।
ਠੀਕ ਹੈ ਜੀ।
ਗੈਸ ਆਪਾਂ ਚੱਲਦਾ ਨਹੀਂ ਰੱਖਣਾ, ਬੰਦ ਕਰਕੇ ਤੇ ਹੁਣ ਜਿਹੜੇ ਪਾਊਡਰ ਬਣਾਇਆ ਜੀ ਇਹਦੇ ਵਿੱਚ ਪਾ ਲੈਣਾ ਗਾ।
ਹੂੰ।
ਤੁਸੀਂ ਚਾਹੋ ਤਾਂ ਮਤਲਬ ਕਈ ਵਾਰ ਐਵੇਂ ਹੁੰਦਾ ਜੀ ਵੀ ਜਿਹੜਾ ਆਪਾਂ ਸਾਰਾ ਪਾਇਆ ਹੁੰਦਾ ਪਾਣੀ ਤੇ ਖੰਡ ਤੇ ਘਿਓ, ਇਹਦੇ ਕਰਕੇ ਵੀ ਇਹ ਥੋੜਾ ਜਿਹਾ ਉਹ ਹੋ ਜਾਂਦਾ ਗਾ ਵੀ ਢਿੱਲਾ ਜਿਹਾ।
ਠੀਕ ਹੈ ਜੀ। ਹਾਂਜੀ।
ਇਸ ਕਰਕੇ ਆਪਾਂ ਵੀ ਟੌਫੀ ਵਾਂਗੂ ਇਹਨੂੰ ਗਾੜਾ ਜਿਹਾ ਬਣਾ ਲੈਣਾ।
ਹੂੰ।
ਹੋਰ ਵੀ ਆਪਾਂ ਪਾ ਸਕਦੇ ਹਾਂ ਜੇਕਰ ਘੱਟ ਲੱਗੇ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਹ ਕਰ ਲੈਣਾ ਜੀ ਮਿਕਸ।
ਮਤਲਬ ਮਟੀਰੀਅਲ ਵੱਧ ਘੱਟ ਕਰ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ, ਵੱਧ ਘੱਟ ਕਰ ਸਕਦੇ ਹਾਂ।
ਹੂੰ।
ਇਹ ਆਪਾਂ ਮਿਣਕੀ ਪਾਇਆ ਜੀ, ਇਹਦੇ ਹਿਸਾਬ ਨਾਲ ਇਹ ਠੀਕ ਹੈ। ਤੇ ਜੇ ਨਹੀਂ ਆਏ ਕਈ ਵਾਰ ਆਪਾਂ ਤੋਂ ਵੀ ਜ਼ਿਆਦਾ ਗਾੜਾ ਹੋ ਜੇ ਤਾਂ ਆਪਾਂ ਇਹਦੇ ਵਿੱਚ ਥੋੜੀ ਜਿਹੀ ਖੰਡ ਤੇ ਪਾਣੀ ਹੋਰ ਪਾ ਸਕਦੇ ਹਾਂ ਅੱਡ ਗਰਮ ਕਰਕੇ।
ਠੀਕ ਹੈ ਜੀ। ਖੁਸ਼ਬੂ ਤਾਂ ਆਉਣ ਲੱਗ ਗਈ ਉਹੀ ਰਮਨ, ਖੁਸ਼ਬੂ ਤਾਂ ਉਹੀ ਆਉਣ ਲੱਗ ਗਈ ਜਮਾਂ।
ਹਾਂਜੀ, ਲੱਗ ਗਈ ਨਾ ਜੀ ਹੁਣ।
ਤੇ ਬਸ ਥੋੜੇ ਟਾਈਮ 'ਚ ਹੀ ਬਣ ਕੇ ਤਿਆਰ ਹੋ ਜੂ ਜੀ। ਆਪਣਾ ਇਹ ਥੋੜਾ ਜਿਹਾ ਮਤਲਬ ਢਿੱਲਾ ਜਿਹਾ ਲੱਗਦਾ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਨਾਰੀਅਲ ਦਾ ਬਰਾਦਾ ਹੋਰ ਪਾ ਲੈਂਦੇ ਹਾਂ ਜੀ।
ਠੀਕ ਹੈ ਜੀ, ਬਰਾਦਾ ਹੋਰ ਪਾ ਦਾਂਗੇ।
ਉਹ ਆਪਾਂ ਮਿਕਸ ਕਰਕੇ ਹੀ ਪਾਉਣਾ ਜੀ, ਸਿੱਧਾ ਨਹੀਂ ਪਾਉਣਾ, ਫਿਰ ਤਾਂ ਨਹੀਂ ਉਹ ਟੇਸਟ ਆਉਣਾ ਹੀ ਨਹੀਂ, ਮੂੰਹ 'ਚ ਮੋਟੀ ਮੋਟੀ ਚੀਜ਼ ਹੀ ਆਈ ਜਾਊਗੀ।
ਹੂੰ। ਹਾਂਜੀ।
ਤੇ ਉਹ ਠੰਡਾ ਹੋ ਕੇ ਆਟੋਮੈਟਿਕ ਹੀ ਗਾੜਾ ਹੋ ਜਾਊਗਾ ਜੀ। ਬਸ ਆਪਾਂ ਬਿਲਕੁਲ ਥੋੜਾ ਜਿਹਾ ਹੋਰ ਪਾ ਲਾਂਗੇ ਜੀ।
ਠੀਕ ਹੈ ਰਮਨ।
ਮੈਂ ਥੋੜਾ ਜਿਹਾ ਮਿਕਸ ਕਰ ਲਾਂ ਤੇ ਉਸ ਤੋਂ ਬਾਅਦ ਦੱਸਦੇ ਹਾਂ ਜੀ। ਮਤਲਬ ਜਿਹੜਾ ਉਹਦੇ 'ਚ ਆਉਂਦਾ ਹੁੰਦਾ ਇੱਕ ਬਰਾਊਨ ਜਿਹਾ ਕਲਰ, ਉਹ ਵੀ ਆਪਾਂ ਲੈ ਕੇ ਆਵਾਂਗੇ, ਉਹ ਕੀ ਚੀਜ਼ਾਂ ਪਾ ਕੇ ਆਪਾਂ ਲਿਆ ਸਕਦੇ।
ਠੀਕ ਹੈ। ਉਹ ਖਾਕੀ ਜਿਹਾ ਰੰਗ ਆਉਂਦਾ ਹੁੰਦਾ ਜਿਹੜਾ ਹੈ।
ਹਾਂਜੀ, ਲਓ ਜੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਹੋਰ ਪਾ ਦੇਣਾ ਕਿਉਂਕਿ ਥੋੜਾ ਜਿਹਾ ਢਿੱਲਾ ਲੱਗਦਾ, ਤਾਂ ਇੱਧਰ ਮੈਂ ਇਹਨੂੰ ਮੈਸ਼ ਕਰ ਲਈ ਸੀਗੀ।
ਠੀਕ ਹੈ ਜੀ।
ਥੋੜਾ ਜਿਹਾ ਆਪਾਂ ਪਾ ਲੈਣਾ ਤੇ ਆਪਾਂ ਥੋੜਾ ਜਿਹਾ ਰੱਖ ਲਾਂਗੇ, ਇਹ ਆਪਾਂ ਫੇਰ ਯੂਜ਼ ਕਰਾਂਗੇ ਜੀ, ਕਿਉਂਕਿ ਆਪਾਂ ਬਰਾਊਨ ਕਰਨਾ ਇਹ ਚੀਜ਼।
ਹਾਂਜੀ। ਹੂੰ।
ਤੇ ਲਓ ਜੀ, ਇਸ ਪ੍ਰਕਾਰ ਇਹਨੂੰ ਆਪਾਂ ਮਿਕਸ ਕਰ ਦੇਣਾ ਜੀ।
ਠੀਕ ਹੈ, ਮਤਲਬ ਪੂਰਾ ਕਰੜਾ ਜਿਹਾ ਪੇਸਟ ਬਣਾਉਣਾ ਉਹਦਾ ਆਟੇ ਵਾਂਗੂ ਹੈ।
ਹਾਂਜੀ ਹਾਂਜੀ, ਫੇਰ ਹੀ ਵਧੀਆ ਬਣਨਗੀਆਂ ਜੀ, ਕਿਉਂਕਿ ਠੰਡਾ ਹੋ ਕੇ ਤਾਂ ਆਟੋਮੈਟਿਕ ਹੀ ਗਾੜਾ ਹੋ ਜਾਊਗਾ ਜੀ।
ਹੂੰ। ਹਾਂਜੀ।
ਫਿਰ ਆਪਾਂ ਨੂੰ ਗਰਮ ਗਰਮ ਇਹ ਐਂ ਲੱਗਦਾ, ਕਿਉਂਕਿ ਜਿਹੜਾ ਪਾਣੀ ਸੀ ਵਿੱਚ ਉਹ ਗਰਮ ਸੀਗਾ।
ਹਾਂਜੀ।
ਤੇ ਹੱਥਾਂ ਤੇ ਆਪਾਂ ਘਿਓ ਲਾ ਕੇ ਹੱਥਾਂ ਨਾਲ ਹੀ ਬਣਾਵਾਂਗੇ, ਤੇ ਨਹੀਂ ਆਪਾਂ ਕਿਸੇ ਵੀ ਪੋਲੀਥੀਨ 'ਚ ਇਹਨੂੰ ਪਾ ਕੇ ਗੋਲ-ਗੋਲ ਕਰਕੇ ਰੱਖ ਦੇਣਾਗਾ, ਤੇ ਫਿਰ ਆਪਾਂ ਇਹਦੇ ਪੀਸ ਵੀ ਕੱਟ ਸਕਦੇ ਹਾਂ ਜੀ।
ਹਾਂਜੀ। ਹਾਂਜੀ, ਇੱਕ ਤਾਂ ਰਮਨ ਜਿਵੇਂ ਆਉਂਦੀਆਂ ਹੁੰਦੀਆਂ ਸੀਗੀਆਂ ਦਿਲ ਦੀ ਸ਼ੇਪ ਵਾਲੀਆਂ, ਇਹ ਦਿਲ ਦੀ ਸ਼ੇਪ ਵਾਲੀਆਂ ਆਉਂਦੀਆਂ ਹੁੰਦੀਆਂ ਸੀ, ਇੱਕ ਗੋਲ ਜਿਹੀਆਂ ਗੋਲੇ ਵੀ ਆਉਂਦੇ ਹੁੰਦੇ ਸੀ, ਇਹ ਖੋਪੇ ਵਾਲੇ ਗੋਲੇ ਵੀ ਆਉਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ, ਆਪਣੇ ਕੋਲ ਟਰੇ ਆ ਜੀ ਦਿਲ ਵਾਲੀ, ਆਪਾਂ ਦਿਲ ਵਾਲੀਆਂ ਵੀ ਬਣਾਵਾਂਗੇ ਤੇ ਗੋਲ ਵੀ ਬਣਾਵਾਂਗੇ।
ਹੂੰ।
ਤੇ ਸਭ ਤੋਂ ਪਹਿਲਾਂ ਆਪਾਂ ਹੱਥਾਂ ਤੇ ਘਿਓ ਲਾ ਲੈਣਾ ਜੀ, ਇਹਦੇ ਵਿੱਚ ਦੇਸੀ ਘਿਓ ਹੀ ਪਾ ਲਿਓ ਜੀ। ਤੇ ਹੁਣ ਆਪਾਂ ਹੱਥਾਂ ਤੇ ਲਾ ਕੇ ਇਹਨੂੰ ਆਪਾਂ ਗੋਲ-ਗੋਲ ਸ਼ੇਪ ਦੇ ਦੇਣੀ ਹੈ।
ਠੀਕ ਹੈ, ਇਹ ਗੋਲ।
ਇਹ ਤਾਂ ਆ ਗਈਆਂ ਜੀ ਕੱਲੀਆਂ ਚਿੱਟੀਆਂ ਜਿਹੜੀਆਂ ਆਪਾਂ ਬਣਾਉਂਦੇ ਹੁੰਦੇ ਸੀਗੇ, ਕਿਉਂਕਿ ਥੋੜਾ ਜਿਹਾ ਗਰਮ ਹੈ ਜੀ, ਠੰਡੀਆਂ ਹੋ ਕੇ ਇਹ ਮਤਲਬ ਕਰੜੀ ਹੋ ਜੂਗੀ ਜੀ।
ਠੀਕ ਹੈ ਜੀ, ਗੋਲ ਗੋਲ। ਠੀਕ ਹੈ ਜੀ।
ਤੇ ਹੁਣ ਆਪਾਂ ਕੀ ਕਰਦੇ ਹਾਂ, ਥੋੜਾ ਤਾਂ ਆਪਾਂ ਕੱਢ ਲੈਂਦੇ ਹਾਂ ਬਸ ਇੰਨਾ ਕੁ।
ਠੀਕ ਹੈ ਰਮਨ। ਹੂੰ।
ਤੇ ਜਿਹੜਾ ਇੱਧਰ ਰਹਿ ਗਿਆ ਜੀ, ਇਹਦੇ ਵਿੱਚ ਆਪਾਂ ਪਾ ਦਾਂਗੇ ਜੀ, ਜਾਂ ਤਾਂ ਹੈਗੇ ਜੀ ਕੋਕੋ ਪਾਊਡਰ ਤਾਂ ਉਹ ਪਾ ਸਕਦੇ ਆ, ਮੇਰੇ ਕੋਲ ਹੈਗਾ ਜੀ ਚਾਕਲੇਟ ਵਾਲਾ ਸਿਰਪ।
ਠੀਕ ਹੈ। ਇਹ ਥੋੜੇ ਜਿਹੇ ਚ ਪਾ ਲੈਣਾ ਆਪਾਂ।
ਹਾਂਜੀ, ਬਸ ਕਲਰ ਦੇਣ ਵਾਸਤੇ ਬਿਲਕੁਲ ਥੋੜਾ ਜਿਹਾ ਪਾ ਲੈਣਾ ਹੈਗਾ।
ਹੂੰ।
ਤੇ ਹੁਣ ਆਪਾਂ ਇਹਨੂੰ ਮੈਸ਼ ਕਰ ਦਾਂਗੇ ਜੀ, ਮਤਲਬ ਹਲਕਾ ਜਿਹਾ ਕਲਰ ਆ ਜੂ ਵਿੱਚ ਇਹਦੇ। ਆਹ ਦੇਖੋ ਜੀ।
ਠੀਕ ਹੈ ਜੀ। ਇਹ ਮਤਲਬ ਚਾਕਲੇਟ ਜੀ ਵਾਲਾ ਕਲਰ ਆ ਗਿਆ ਥੋੜਾ ਜਿਹਾ ਇਹਦੇ ਚ।
ਹਾਂਜੀ, ਉਹ ਹੁੰਦਾ ਨਹੀਂ ਸੀ ਵਿੱਚ ਥੋੜਾ ਜਿਹਾ ਬਰਾਊਨ ਜਿਹਾ, ਆਪਾਂ ਸੇਮ ਉਹੀ ਚੀਜ਼ ਬਣਾਉਣੀ ਤਾਂ ਟੇਸਟ ਬਿਲਕੁਲ ਉਵੇਂ ਹੀ ਬਣ ਜਾਂਦਾ ਜੀ।
ਹੂੰ। ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਲਓ ਜੀ, ਇਹਦੇ ਵਿੱਚ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਦੀਆਂ ਵੱਟ ਕੇ ਦਿਖਾਉਂਦੇ ਹਾਂ ਜੀ।
ਹੂੰ।
ਲਓ ਜੀ, ਜਿਹੜਾ ਆਪਾਂ ਪਾਇਆ ਸੀਗਾ ਇਹਦੇ ਵਿੱਚ ਚਾਕਲੇਟ ਸੀਰਪ, ਉਹ ਵੀ ਆਪਾਂ ਐਵੇਂ ਬਣਾ ਲਿਆ, ਤੇ ਜਿਹੜਾ ਸਿੰਪਲ ਸੀਗਾ ਇਹ ਵੀ ਆਪਾਂ ਐਵੇਂ ਬਣਾ ਕੇ ਇਹਨਾਂ ਨੂੰ ਆਪਾਂ ਇਕੱਠੇ ਕਰ ਲੈਣਾ ਜੀ ਇਸ ਪ੍ਰਕਾਰ।
ਠੀਕ ਹੈ ਜੀ, ਇਹਨਾਂ ਦੇ ਮਤਲਬ ਹੈ ਲੰਮੇ ਲੰਮੇ ਸੱਪ ਜੇ ਬਣਾ ਕੇ ਤੇ ਜੋੜ ਲੈਣੇ ਆ ਹੈ।
ਹਾਂਜੀ, ਤੇ ਆਪਾਂ ਕੋਈ ਵੀ ਲੈ ਸਕਦੇ ਹਾਂ ਜੀ, ਚਾਕੂ ਤਿੱਖਾ ਹੋਵੇ ਜਾਂ ਕੋਈ ਲੈ ਸਕਦੇ ਹਾਂ ਚਮਚ।
ਹੂੰ।
ਤੇ ਇਸ ਪ੍ਰਕਾਰ ਆਪਾਂ ਇਹਨੂੰ ਕੱਟ ਲੈਣਾ ਜੀ।
ਠੀਕ ਹੈ। ਠੀਕ ਹੈ ਜੀ।
ਤੇ ਆਹ ਦੇਖੋ ਜੀ, ਟੂ ਮਤਲਬ ਦੋ ਕਲਰਾਂ ਦੇ ਬਣਨਗੀਆਂ।
ਉਹ ਦੋ ਕਲਰ ਵਾਲੀ ਉਹੀ ਬਣ ਗਈ ਤਾਂ ਰਮਨ ਜਮਾ ਹਨਾ।
ਹਾਂਜੀ, ਵੱਡੀਆਂ ਛੋਟੀਆਂ ਆਪਾਂ ਬਣਾ ਸਕਦੇ ਹਾਂ ਜੀ। ਆਹ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ।
ਹਾਂਜੀ ਹਾਂਜੀ। ਲਓ ਜੀ।
ਠੰਡੀਆਂ ਹੋ ਕੇ ਮਤਲਬ ਆਟੋਮੈਟਿਕ ਹੀ ਕਰੜੀਆਂ ਹੋ ਜਾਂਦੀਆਂ।
ਹੂੰ।
ਇਹਨੂੰ ਬਸ ਆਪਾਂ ਜਾਂ ਤਾਂ ਫਰਿੱਜ 'ਚ ਰੱਖ ਦੇਣਾ 2 ਕੁ ਮਿੰਟ ਤੇ ਜਾਂ ਉਂਝ ਹੀ ਮਤਲਬ ਰੱਖ ਦੇਣਾ ਜੀ।
ਹੂੰ।
ਆਹ ਦੇਖੋ ਜੀ।
ਠੀਕ ਹੈ ਜੀ, ਐਂ ਗੋਲ ਗੋਲ ਬਣਾ ਸਕਦੇ ਆ ਜੋ ਵੀ ਆਪਾਂ ਚੌਰਸ ਬਣਾਉਣੀ ਆ ਹਨਾ।
ਹਾਂਜੀ, ਚੌਰਸ, ਗੋਲ ਤੇ ਆਪਣੇ ਕੋਲੇ ਪਈਆਂ ਨੇ ਜੀ ਦਿਲ ਵਾਲੀਆਂ, ਇਹ ਵੀ ਆਪਾਂ ਬਣਾ ਕੇ ਦੱਸਦੇ ਹਾਂ ਜੀ।
ਹੂੰ। ਠੀਕ ਹੈ ਜੀ। ਉਹ ਗੈਜਟ ਉੱਦਾਂ ਹੀ ਮੰਗਾਇਆ ਸੀ ਫਿਰ ਹਨਾ।
ਹਾਂਜੀ, ਹੁਣ ਜਿਵੇਂ ਆ ਜਾਂਦੇ ਨੇ ਜੀ ਅੰਗੂਰ, ਸੰਤਰਾ ਜਾਂ ਕੋਈ ਵੀ ਫਰੂਟ, ਉਹਦਾ ਜੂਸ ਕੱਢ ਕੇ ਆਪਾਂ ਕੈਂਡੀਆਂ ਵੀ ਬਣਾ ਸਕਦੇ ਹਾਂ ਬੱਚਿਆਂ ਨੂੰ ਦੇਣ ਵਾਸਤੇ। ਜਿਵੇਂ ਬੱਚੇ ਬਹੁਤ ਹੀ ਜ਼ਿਆਦਾ ਟੌਫੀਆਂ, ਕੈਂਡੀਆਂ ਖਾਣੀਆਂ ਪਸੰਦ ਕਰਦੇ ਹੁੰਦੇ ਨੇਗੇ, ਤਾਂ ਆਪਾਂ ਘਰੇ ਉਹਨਾਂ ਨੂੰ ਬਣਾ ਕੇ ਦੇ ਸਕਦੇ ਹਾਂ ਜੀ, ਬਿਨਾਂ ਕਿਸੇ ਕੈਮੀਕਲ ਤੋਂ, ਤੇ ਬੱਚੇ ਬਹੁਤ ਹੀ ਜ਼ਿਆਦਾ ਪਸੰਦ ਕਰਨਗੇ ਜੀ।
ਹਾਂਜੀ। ਹਾਂਜੀ। ਹੂੰ।
ਤੇ ਇਸ ਪ੍ਰਕਾਰ ਆਪਾਂ ਕੱਟ ਕੱਟ ਕੇ ਆਹ ਦੇਖ ਲਓ ਜੀ ਕਿੰਨੀਆਂ ਘੈਂਟ ਬਣ ਗਈਆਂ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨਾਂ 'ਚ ਵੀ ਫਿਲ ਕਰ ਦਿੰਦੇ ਹਾਂ ਜੀ, ਫਿਰ ਆਪਾਂ ਬਾਅਦ 'ਚ ਕੱਢ ਲਾਂਗੇ ਜੀ।
ਹੂੰ। ਠੀਕ ਹੈ। ਇਹ ਇਹਦੇ 'ਚ ਮਤਲਬ ਦਿਲ ਬਣਾ ਦਿੰਦੇ ਆ ਹੁਣ।
ਹਾਂਜੀ, ਇਹ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ, ਜਿਹੜਾ ਵੱਧ ਲੱਗਦਾ ਉਹ ਆਪਾਂ ਉਹ ਕਰ ਦਾਂਗੇ ਜੀ, ਚੰਗੀ ਤਰ੍ਹਾਂ ਸੈੱਟ ਕਰ ਦਾਂਗੇ ਜੀ ਇਹਦੇ ਵਿੱਚ।
ਹੂੰ। ਠੀਕ ਹੈ ਜੀ।
ਇਹ ਤਾਂ ਮਤਲਬ
ਇਹ ਬਾਅਦ ਬਾਅਦ ਚੋਂ ਜਦੋਂ ਜੰਮ ਜਾਏਗੀਆਂ ਉਦੋਂ ਕੱਢ ਲੈਣੀਆਂ ਨੇ ਆਪਾਂ।
ਨਹੀਂ ਜੀ, ਬਸ ਇਹ ਤਾਂ ਹੋਈ ਆ, ਐ ਬਣ ਗਈ।
ਹੂੰ ਹੂੰ।
ਇੱਥੋਂ ਪ੍ਰੈਸ ਕਰ ਦਿਓ ਜੀ, ਨਿਕਲਿਆ ਹੀ ਬਸ। ਆ ਲਓ ਜੀ।
ਲਓ ਜੀ, ਇਹ ਦਿਲ ਵਾਲੀ ਬਣ ਗਈ ਹਨਾ।
ਹਾਂਜੀ, ਇਹ ਅਜੇ ਥੋੜ੍ਹੀਆਂ ਜਿਹੀਆਂ ਗਿੱਲੀਆਂ ਨੇ ਜੀ।
ਹੂੰ। ਹਾਂਜੀ, ਇਹ ਦਿਲ ਵਾਲੀ ਬਣ ਗਈ ਜੀ। ਤੇ ਐਸ ਲੋਟ ਹੁਣ ਆਪਾਂ ਬਣਾ ਲਈਏ ਜੀ ਸਾਰੀਆਂ ਇੱਕ ਵਾਰੀ ਹਨਾ।
ਵਾਓ, ਕਿੰਨੇ ਸੋਹਣੇ ਲੱਗ। ਹਾਂਜੀ, ਤੇ ਫਿਰ ਤੁਸੀਂ ਟੇਸਟ ਕਰਕੇ ਦੱਸਿਓ ਜੀ, ਲਾ ਟੇਸਟ ਕਰ ਹੀ ਲਓ ਤੇ ਦੱਸੋ ਵੀ ਕਿਵੇਂ ਬਣੀ ਆ।
ਲਿਆਓ ਜੀ, ਟੇਸਟ ਤਾਂ ਕਰ ਹੀ ਲੈਂਦੇ ਆ ਜੀ, ਸਹੀ ਗੱਲ ਆ।
ਲੈ ਲਓ ਜੀ, ਜਿਹੜੀ ਲੈਣੀ ਆ, ਦਿਲ ਵਾਲੀ ਲੈ ਲਓ।
ਹੂੰ, ਮੈਂ ਤਾਂ ਆਹੀ ਖਾਣਾ ਦਿਲ ਜਾਈ। ਹੂੰ।
ਦਿਲ ਹੀ ਖਾਓ ਜੀ।
ਜਮੀ ਉਹ ਟੇਸਟ ਆ ਰਮਨ ਓਏ।
ਹਾਂਜੀ, ਕਿਉਂਕਿ ਉਹ ਖੋਪੇ ਦੀਆਂ ਬਣਦੀਆਂ ਸੀ ਜੀ, ਤੇ ਖੋਪੇ ਦਾ ਬੁਰਾਦਾ ਹੀ ਆ ਜੀ।
ਹੂੰ।
ਤੇ ਇਸ ਪ੍ਰਕਾਰ ਆਪਾਂ ਬਚਪਨ ਦੀ ਜਿਹੜੀ ਮਤਲਬ ਯਾਦ ਉਹਨੂੰ ਤਾਜ਼ਾ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਇਹ ਚੀਜ਼ਾਂ ਘਰ ਵਿੱਚ ਹੀ ਬਣਾ ਕੇ ਦੇ ਸਕਦੇ ਹਾਂ, ਬਹੁਤ ਹੀ ਵਧੀਆ ਤਿਆਰ ਹੁੰਦੀਆਂ ਨੇ ਜੀ।
ਹੂੰ।
ਹਾਂਜੀ, ਹੁਣ ਜਿਵੇਂ ਸਕੂਲ ਜਾਂਦੇ ਵੀ ਦੁਕਾਨਾਂ ਹੁੰਦੀਆਂ ਜਾਂ ਹੁੰਦੀਆਂ ਸੀਗੀਆਂ ਵਿਚਾਰੀਆਂ ਬਜ਼ੁਰਗ ਔਰਤਾਂ ਜੋ ਵੇਚਦੀਆਂ ਹੁੰਦੀਆਂ ਸੀ ਸਮਾਨ, ਸਾਡੇ ਦੋ ਹੁੰਦੀਆਂ ਸੀ ਜੀ, ਮੰਜਿਆਂ 'ਤੇ ਧਰ ਲੈਂਦੀਆਂ ਸੀ ਉਹ ਸਾਰਾ ਸਮਾਨ, ਤੇ ਉਹਨਾਂ ਕੋਲੇ ਟੌਫੀਆਂ, ਗੋਲੇ, ਇਮਲੀਆਂ ਵੀ ਮਤਲਬ ਬਹੁਤ ਹੁੰਦੀਆਂ ਸੀ, ਪੁੜੀਆਂ ਵਾਲਾ ਸਮਾਨ ਇੱਕ ਹੁੰਦਾ ਸੀ ਜੀ, ਉਹ ਜਿਹੜਾ ਪੁੜੀ 'ਚ ਆਉਂਦਾ ਹੁੰਦਾ ਸੀ, ਉਹਨੂੰ ਪਤਾ ਨਹੀਂ ਕੀ ਕਹਿੰਦੇ ਹੁੰਦੇ ਸੀਗੇ, ਬਹੁਤ ਜ਼ਿਆਦਾ ਖਾਂਦੇ ਸੀ ਜੀ ਉਹ।
ਹੂੰ। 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 ਹੂੰ, ਬਹੁਤ ਕੁਝ ਆਉਂਦਾ ਹੁੰਦਾ ਸੀ, ਹਾਂ।
ਯਾਦ ਨਹੀਂ ਆ ਰਿਹਾ ਜੀ ਮੇਰੇ।
ਹੂੰ।
ਆਮ ਕੂਟ।
ਆਮ ਕੂਟ। ਹੂੰ।
ਹਾਂਜੀ, ਇਹੋ ਜਿਹੀਆਂ ਚੀਜ਼ਾਂ ਬਹੁਤ ਖਾਂਦੇ ਸੀਗੇ। ਸੋ ਇਹ ਜਿਹੜੀਆਂ ਚੀਜ਼ਾਂ ਸੀ ਇਹ ਮੇਰੀ ਫੇਵਰੇਟ ਸੀਗੀ, ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਸੋ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।